ਨਾ ਬੜੀ ਹੈਰਾਨ ਕਰਨ ਵਾਲੀ ਜਿਹੜੀ ਇਹ ਗੱਲ ਪਤਾ ਲੱਗੀ ਹੈ ਕਿ ਇਹੋ ਜਿਹੇ ਸੰਤ ਜਿਹੜੇ ਆ ਪਿੰਡ ਪਿੰਡ 'ਚ ਹੋਣੇ ਚਾਹੀਦੇ ਆ। ਕਈ ਤੇ ਕਈ ਲੋਕ ਨਿੰਦਦੇ ਵੀ ਆ ਸੰਤਾਂ ਨੂੰ, ਪਰ ਇਹ ਆਪਣਾ ਪਹਿਲਾਂ ਵੇਖਣਾ ਚਾਹੀਦਾ ਪਿਛੋਕੜ ਉਹਨਾਂ ਦਾ।
ਤੇ ਵੈਸੇ ਹਾਂਜੀ ਹਾਂ, ਪ੍ਰਚਾਰ ਘਟਿਆ ਵਾ ਸੰਗਤ ਵੱਲੋਂ। ਥਾਵਾਂ ਤੇ ਜਾਂਦੇ ਆ, ਹਰੇਕ ਪਰਿਵਾਰ ਨੂੰ ਕਹਿੰਦੇ ਆ ਵੀ ਆਪਣਾ ਬੱਚਾ ਜਿਹਨੂੰ ਤੁਸੀਂ ਨਹੀਂ ਜੇ ਪੜ੍ਹਾ ਸਕਦੇ ਜਾਂ ਨਹੀਂ ਸਾਂਭ ਸਕਦੇ, ਉਹਨੂੰ ਤੁਸੀਂ ਉੱਥੇ ਭੇਜੋ।
ਹੂੰ ਹੂੰ ਹੂੰ
ਇਹ ਆਪਣੇ ਬੱਚੇ ਭੇਜਣ ਨੂੰ ਤਿਆਰ ਨਹੀਂ ਹੁੰਦੇ ਵੀ ਨਹੀਂ ਉੱਥੇ ਇਕੱਲਾ ਗੁਰਮਤਿ ਹੀ ਸਿਖਾਉਂਦੇ ਆ, ਦੁਨਿਆਵੀ ਵਿੱਦਿਆ ਵਾਲੇ ਪਾਸੇ ਉਹਨਾਂ ਢਿੱਲੇ ਪਏ ਨਾ।
ਬਿਲਕੁਲ, ਦੋਨੋਂ ਹੀ ਆ
ਇੱਥੇ ਦੋਨੋਂ ਹੀ ਆ। ਵੀ ਨਾ ਘਰ ਘਰ ਅੰਦਰ ਧਰਮਸਾਲ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜਾ ਉਪਦੇਸ਼ ਦਿੱਤਾ ਵੀ ਹੋਵੇ ਕੀਰਤਨ ਸਦਾ ਵਸੋਆ, ਉਹ ਗੱਲ ਹੁਣ ਰਹਿ ਨਹੀਂ ਗਈ।
ਬਿਲਕੁਲ। ਸੋ
ਉਸਤਾਦ ਆਉਂਦੇ ਆਪਣੇ ਕੋਲ, ਪ੍ਰਿੰਸੀਪਲ ਨਹੀਂ ਭਾਈ ਜਸਪਾਲ ਸਿੰਘ ਪ੍ਰਿੰਸੀਪਲ ਬੜੇ ਮਸ਼ਹੂਰ ਆ।
ਜਸਪਾਲ ਸਿੰਘ ਜੀ, ਹਾਂਜੀ ਹਾਂਜੀ, ਕੀਰਤਨ ਕਰਦੇ ਜਿਹੜਾ ਬਹੁਤ ਸੋਹਣਾ ਹਨਾ, ਸੁਣਿਆ।
ਹਾਂਜੀ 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 ਉਹ ਆਉਂਦੇ ਇੱਥੇ ਮੇਨ ਤੌਰ ਤੇ, ਵਿਸ਼ੇਸ਼ ਤੌਰ ਤੇ ਇਹਦੀ ਕਲਾਸ ਜਿਹੜੀ ਲੱਗਦੀ ਆ, ਇਹ ਨਹੀਂ ਵੀ ਪੜ੍ਹਾਈ ਕਰਕੇ ਆਉਂਦੇ ਤੇ ਬਾਅਦ ਚੋਂ ਪੜ੍ਹਦੇ ਨਹੀਂ ਆ, ਜੋ ਟਿਊਸ਼ਨ ਇੱਥੇ ਦਿੱਤੀ ਜਾਂਦੀ ਫ੍ਰੀ ਫ੍ਰੀ, ਸਾਰਾ ਕੁਝ ਫ੍ਰੀ ਆ।
ਠੀਕ ਹੈ, ਹਾਂਜੀ, ਅੱਛਾ ਜੀ। khalsa waheguru ji ਕੀ ਫਤਿਹ। ਅੱਜ ਦੀ ਵੀਡੀਓ ਬੜੀ ਖਾਸ ਹੋਣ ਲੱਗੀ ਹੈ। ਪਹਿਲਾਂ ਤਾਂ ਕੈਮਰਾਮੈਨ ਨੂੰ ਕਹਿਣਾ ਕਿ ਇੱਧਰ ਫੋਕਸ ਮਾਰੋ। ਇਹ ਜਿਹੜਾ ਗੁਰਮਤਿ ਵਿਦਿਆਲੇ ਆ, ਇਹ ਪਿੰਡ ਆਸਲ ਉਤਾੜ, ਜ਼ਿਲ੍ਹਾ ਤਰਨਤਾਰਨ ਤੇ ਪੰਜਾਬ ਦੇ ਵਿੱਚ ਸਥਿਤ ਆ। ਆਪਾਂ ਗਿਆਨੀ ਜੀ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਇਹ ਵਿਦਿਆਲਾ ਕਿੱਥੇ ਆ ਤੇ ਇਹਨਾਂ ਦੀ ਨਿਗਰਾਨੀ ਕੌਣ ਕਰਨ ਦਿਆ ਵਾ ਤੇ ਇਹਨਾਂ ਨੂੰ ਮਤਲਬ ਕਿ ਪੜ੍ਹਾਉਣ ਕੌਣ ਦਿਆ ਵਾ, ਇਹ ਇੱਥੇ ਕੀ ਸਿੱਖਦੇ ਆ ਤੇ ਕੀ ਕਰਦੇ ਆ ਇੱਥੇ। ਵਾਹਿਗੁਰੂ ਜੀ ਕਾ khalsa, waheguru ji ਕੀ ਫਤਿਹ। ਗਿਆਨੀ ਜੀ।
ਵਾਹਿਗੁਰੂ ਜੀ ਕਾ khalsa, waheguru ਜੀ ਕੀ ਫਤਿਹ।
ਜੀ ਕੀ ਫਤਿਹ। ਤੇ ਗਿਆਨੀ ਜੀ ਦੱਸੋ ਕਿ ਇਹਨਾਂ ਦੀ ਕੌਣ ਦੇਖ ਰੇਖ ਕਰਨ ਦਿਆ ਵਾ ਤੇ ਇਹਨਾਂ ਨੂੰ ਕੀ ਇੱਥੇ ਸਿਖਾਇਆ ਜਾਂਦਾ? ਗੁਰਮਤਿ ਵਿਦਿਆਲਾ ਹੈਗਾ ਕਿੱਥੇ ਆ, ਜਗ੍ਹਾ ਕਿਹੜੀ ਆ?
ਇਹ ਅਸਥਾਨ ਆ ਬਾਬਾ ਰਾਏ ਸਾਹਿਬ ਜੀ ਸੋਢੀ ਪਾਤਸ਼ਾਹ ਦਾ। ਇਹ ਹੋਏ ਆ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਦੇ ਗਾਂਹ ਅੰਸ਼ ਵੰਸ਼ ਦੇ ਵਿੱਚੋਂ।
ਠੀਕ ਹੈ ਜੀ,
ਤੇ ਇਹ ਅਸਥਾਨ ਆ ਆਪਣੇ ਆਸਲ ਉਤਾੜ ਨਗਰ ਆ, ਨੇੜੇ ਖੇਮਕਰਨ ਸ਼ਹਿਰ ਪੈਂਦਾ, ਬੜਾ ਮਸ਼ਹੂਰ ਆ।
ਠੀਕ ਹੈ, ਹਾਂਜੀ,
ਤੇ ਪੱਟੀ ਤੋਂ ਤੀਹ ਕੁ ਕਿਲੋਮੀਟਰ ਇੱਧਰ ਵਾਲਾ ਦੂਰੀ ਤੇ।
ਠੀਕ ਹੈ, ਠੀਕ ਹੈ ਜੀ,
ਤੇ ਆਸਲ ਭੂਰਾ ਕਹਿੰਦੇ ਲਾਗੇ ਭੂਰਾ ਕੋਨਾ ਪਿੰਡ ਆ, ਆਪਣੇ ਬਾਬਾ ਕਰਤਾਰ ਹੋਣਾ ਦਾ ਜਨਮ ਸਥਾਨ ਜਿਹੜਾ ਮਸ਼ਹੂਰ ਆ।
ਠੀਕ ਹੈ। ਹੂੰ, ਉਹ ਇੱਧਰ ਹੀ ਨਾਲ ਨਾਲ ਦਾ ਪਿੰਡ ਹੀ ਆ।
ਹਾਂਜੀ, ਤੇ ਭੂਰੇ ਕੋਨ ਆਸਲ ਭੂਰਾ ਨਾਮ ਦੇ ਨਾਲ ਇਕੱਠਾ ਹੀ ਜਾਣਿਆ ਜਾਂਦਾ।
ਹਾਂਜੀ, ਜਾਣਾ ਜਾਂਦਾ।
ਤੇ ਇਹ ਸਥਾਨ ਹੁਣ ਉੱਥੋਂ ਦੇ ਬਾਬਾ ਰਾਏ ਸਾਹਿਬ ਜੀ ਸੋਢੀ ਉਹਨਾਂ ਦੇ ਅੰਸ਼ ਵੰਸ਼ ਦੇ ਵਿੱਚੋਂ ਹੀ ਮੌਜੂਦਾ ਮੁਖੀ ਇੱਥੇ ਰਹਿੰਦੇ ਆ।
ਤੇ ਉਹਨਾਂ ਨੇ ਇੱਥੇ ਆ ਕੇ ਮਤਲਬ ਭਗਤੀ ਕੀਤੀ ਬਾਬਾ ਰਾਏ ਸਾਹਿਬ ਜੀ ਨੇ।
ਹਾਂਜੀ, ਭਗਤੀ ਕੀਤੀ, ਉਹਨਾਂ ਦਾ ਬੰਦਗੀ ਸਥਾਨ ਇਹ ਹੈ।
ਠੀਕ, ਬੰਦਗੀ ਸਥਾਨ ਇਹੋ ਹੀ ਆ।
ਹਾਂਜੀ, ਤੇ ਪ੍ਰਸਿੱਧ ਕੀਤਾ ਉਹਨਾਂ ਦੀ ਗਾਂਹ ਅੰਸ਼ ਵੰਸ਼ ਨੇ।
ਠੀਕ ਆ, ਠੀਕ ਆ ਜੀ।
ਤੇ ਹੁਣ ਉਹਨਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਹੀ ਬਾਬਾ ਜਸਵੰਤ ਸਿੰਘ ਸੋਢੀ ਸਾਹਿਬ।
ਹਾਂ, ਬੜਾ ਨਾਂ ਸੁਣਿਆ ਉਹਨਾਂ ਦਾ, ਮਤਲਬ ਕਿ ਲਾਗੇ ਲਾਗੇ ਬੜਾ ਨਾਂ ਸੁਣਿਆ ਕਿ ਉਹ ਗੁਰਮਤਿ ਵਿਦਿਆਲਾ ਚਲਾਉਂਦਾ ਆ।
ਹਾਂਜੀ ਹਾਂਜੀ, ਤੇ ਉਹ ਤੁਸੀਂ ਵੇਖਿਆ ਹੀ ਹੋਣਾ ਵੀਡੀਓ ਤੇ ਉਹਨਾਂ ਦੇ, ਤੇ ਹੈਗੇ ਹਲੇ ਹਮ ਉਮਰ 'ਚ ਹੀ ਆ, ਹੌਲੀ ਜਿਹੀ ਉਮਰ 'ਚ ਹੀ ਆ।
ਹਾਂਜੀ, ਠੀਕ ਆ ਜੀ। ਮਤਲਬ ਛੋਟੀ ਉਮਰ ਚ।
ਹਾਂਜੀ ਹਾਂਜੀ, ਤੇ ਬੜੀ ਸਾਰੀ ਸੰਗਤ, ਸਾਰਾ ਨ- ਆਸਲ ਉਤਾੜ ਜਿੰਨਾ ਵੀ ਨਗਰ ਉਹਨਾਂ ਦੇ ਨਾਲ ਸਹਿਯੋਗ ਦਿੰਦਾ।
ਠੀਕ ਹੈ, ਸਾਥ ਦੇਣ ਦਿਆ ਉਹਨਾਂ ਦਾ।
ਹਾਂਜੀ, ਪੂਰਾ ਸਾਥ ਦਿੰਦਾ।
ਹੂੰ ਹੂੰ
ਤੇ ਸੇਵਾਵਾਂ ਵੀ ਤੁਸੀਂ ਵੇਖਦੇ ਹੀ ਆ, ਵੇਖ ਲਓ ਵੀ ਹੁਣ ਹੀ ਦੀਵਾਨ ਹਾਲ ਦੀਆਂ ਜਿੰਨੀਆਂ ਸੇਵਾਵਾਂ ਇਹ ਚੱਲ ਰਹੀਆਂ ਇੱਥੇ।
ਠੀਕ ਆ ਜੀ। ਉਹ ਦੀਵਾਨ ਹਾਲ ਵੀ ਮੈਂ ਵੇਖ ਰਿਹਾ ਸੀ, ਉਹ ਨਵਾਂ ਹੀ ਬਣਿਆ ਹਨਾ।
ਤੇ ਇਸ ਤਰ੍ਹਾਂ ਹਾਂਜੀ, ਉਹ ਪਹਿਲੋਂ ਬਣਿਆ ਵਾ। ਤੇ ਇਹ ਸੰਗਤ ਜਿਹੜੀ ਹੈ ਨਾ, ਆਪਣੇ ਮੇਲਾ ਹੁੰਦਾ ਵਾ ਜੂਨ ਦੇ ਵਿੱਚ, ਹਾੜ ਦੇ ਵਿੱਚ, ਉਹ ਬਾਬਾ ਰਾਏ ਸਾਹਿਬ ਜੀ ਸੋਢੀ ਉਹਨਾਂ ਦਾ ਹੀ ਮਨਾਇਆ ਜਾਂਦਾ ਮੇਨ।
ਤੇ ਆਹ ਜਿਹੜਾ ਵਾ ਜੂਨ ਦੇ ਵਿੱਚ। ਠੀਕ ਹੈ, ਠੀਕ ਹੈ,
ਤੇ ਉਹਦਾ ਕਰਕੇ ਸੰਗਤ ਬਹੁਤੀ ਗਿਣਤੀ ਦੇ ਵਿੱਚ ਆਉਂਦੀ ਆ।
ਠੀਕ ਆ।
ਸੱਤ ਦਿਨ ਲਗਾਤਾਰ ਚੱਲਦਾ, ਛੇ ਕੁ ਦਿਨ ਸ਼ਾਮ ਦੇ ਦੀਵਾਨ ਹੁੰਦੇ ਆ, ਸੱਤਵੇਂ ਦਿਨ ਮੇਨ ਦੀਵਾਨ ਦਿਨ ਦਾ ਹੁੰਦਾ।
ਹੂੰ। ਠੀਕ ਆ।
ਉਹ ਘਾਟਾ ਪੈਣ ਦੇ ਨਾਲ ਵੀ ਉਹ ਥੋੜਾ ਛੋਟਾ ਰਹਿ ਜਾਂਦਾ ਦੀਵਾਨ ਹਾਲ, ਇਸੇ ਕਰਕੇ ਆਹ ਜਿੰਨਾ ਵੀ ਦੀਵਾਨ ਹਾਲ ਆ, ਆਹ ਵਿਖਾ ਦਿਓ ਮਾੜਾ ਜਿਹਾ।
ਅੱਛਾ ਜੀ। ਹੂੰ।
ਤੇ ਇਹ ਜਿਹੜੀ ਨਵੀਂ ਹੁਣ ਸੇਵਾ ਸ਼ੁਰੂ ਕੀਤੀ ਵੀ ਖੁੱਲ੍ਹਾ ਦੀਵਾਨ।
ਤੇ ਇਹ ਦੀਵਾਨ ਨਾਲ ਬਹੁਤ ਖੁੱਲਾ ਹਨਾ ਇਹਦੇ ਵਿੱਚ।
ਹਾਂਜੀ, ਤੇ ਉਹਨਾਂ ਨੇ ਆਪਣੇ ਸਹਿਯੋਗ ਦੇ ਨਾਲ ਬੜਾ ਉਦਮ ਕੀਤਾ ਮਹਾਰਾਜ ਵੱਲੋਂ ਕਿ ਜੋ ਵੀ ਮਹਾਰਾਜ ਨੇ ਸੇਵਾ ਲਈ ਸੀ, ਤੇ ਇਉਂ ਮੰਨ ਲਓ ਕਿ ਬਾਬਾ ਰਾਏ ਸਾਹਿਬ ਜੀ ਸੀ ਉਹਨਾਂ ਦਾ ਬੰਦਗੀ ਜਿਹੜੀ ਹੁਣ ਫਲ ਦੇਣ ਡਈ ਹੈ।
ਹੂੰ। ਇਹ ਸੰਗਤ ਜੀ ਆਪਾਂ ਨੂੰ ਨਾ ਬੜੀ ਹੈਰਾਨ ਕਰਨ ਵਾਲੀ ਜਿਹੜੀ ਇਹ ਗੱਲ ਪਤਾ ਲੱਗੀ ਹੈ ਕਿ ਇਹੋ ਜਿਹੇ ਸੰਤ ਜਿਹੜੇ ਆ ਪਿੰਡ ਪਿੰਡ 'ਚ ਹੋਣੇ ਚਾਹੀਦੇ ਆ ਹਨਾ, ਇਸ ਤੋਂ ਇਹ ਹੋਣੇ ਚਾਹੀਦੇ ਆ ਨਾ।
ਹੋਣੇ ਚਾਹੀਦੇ, ਹੋਣੇ ਚਾਹੀਦੇ।
ਆ ਵੇਖ ਲਓ ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਹੁਣ ਨਵੀਂ ਪੀੜ੍ਹੀ ਆਪਣੀ ਕੀ ਸਿੱਖੂਗੀ?
ਹਾਂਜੀ
ਇਹੋ ਕੁਝ ਸਿੱਖੂਗੀ ਜੇ ਆਪਣੇ ਸੰਤ ਮਹਾਂਪੁਰਖ ਜਿਹੜੇ ਆ ਨਵੀਂ ਪੀੜ੍ਹੀ ਨੂੰ ਆਪਾਂ ਨੂੰ ਸਿਖਾਉਣਗੇ ਕਿ ਇਹ ਕੀ ਸਿੱਖਣਗੇ, ਕੀ ਆਪਣੇ ਕੌਮ ਨੂੰ ਦੇਣਗੇ, ਕੀ ਦੇਣਾ ਦੇਣਗੇ, ਹਨਾ ਗਿਆਨੀ ਜੀ?
ਹਾਂਜੀ, ਨਹੀਂ ਬਹੁਤ ਬਹੁਤ ਪ੍ਰਚਾਰ ਹੋ ਰਿਹਾ ਹੁਣ ਤੇ ਜੀ, ਹੁਣ ਤੇ ਸੰਤ ਸਾਧੂ ਵੀ ਬੜਾ ਪ੍ਰਚਾਰ ਕਰ ਰਹੇ ਆ ਤੇ ਵੈਸੇ ਹਾਂਜੀ
ਬਾਕੀ ਤੁਸੀਂ ਹਾਂਜੀ ਹਾਂਜੀ ਬਿਲਕੁਲ। ਕਈ ਤਾਂ ਕਈ ਲੋਕ ਨਿੰਦਦੇ ਵੀ ਆ ਸੰਤਾਂ ਨੂੰ, ਪਰ ਇਹ ਆਪਣਾ ਪਹਿਲਾਂ ਵੇਖਣਾ ਚਾਹੀਦਾ ਪਿਛੋਕੜ ਉਹਨਾਂ ਦਾ।
ਹਾਂਜੀ ਹਾਂਜੀ
ਤੇ ਬਾਕੀ ਹੁਣ ਬਾਕੀ ਤੁਸੀਂ ਦੱਸੋ ਕਿ ਸਿੱਖਦੇ ਕੀ ਇੱਥੇ, ਕੀ ਮਤਲਬ ਇਹਨਾਂ ਦਾ?
ਬੜੀਆਂ ਸੰਪਰਦਾਵਾਂ ਚੱਲਦੀਆਂ, ਜਿਵੇਂ ਦਮਦਮੀ ਟਕਸਾਲ ਹੋ ਗਈ, ਹੋਰ ਕਈਆਂ ਸੰਪਰਦਾਵਾਂ 'ਚ ਹੁਣ ਕਹਿੰਦੇ ਪ੍ਰਚਾਰ ਘਟ ਗਿਆ, ਪ੍ਰਚਾਰ ਕੋਈ ਨਹੀਂ ਘਟਿਆ।
ਹਾਂਜੀ।
ਵੇਖੋ ਕਿਸ ਤਰ੍ਹਾਂ ਭੁਜੰਗੀ ਸਿੰਘ ਸਿੱਖ ਦੇ ਇੱਥੇ ਰਹਿੰਦੇ ਆ, ਸਾਰੇ ਰਹਿ ਹਾਂਜੀ ਸਾਰੇ ਰਹਿੰਦੇ ਸਿੱਖ ਦੇ ਇੱਥੇ।
ਬਿਲਕੁਲ, ਆ ਵੇਖੋ ਕਿੱਡੇ ਛੋਟੇ ਛੋਟੇ ਹਨਾ। ਹਾਂ ਬਿਲਕੁਲ
ਪ੍ਰਚਾਰ ਘਟਿਆ ਵਾ ਸੰਗਤ ਵੱਲੋਂ।
ਬਿਲਕੁਲ
ਸੰਗਤ ਹੁਣ ਇਧਰਲੇ ਪਾਸੇ ਕੋਈ ਵੀ ਪਰਿਵਾਰ ਆਪਣੇ ਆਪ ਭੇਜਣਾ ਹੀ ਨਹੀਂ ਚਾਹੁੰਦਾ ਵੀ ਮੇਰਾ ਬੱਚਾ ਕੋਈ ਕੋਈ ਨਾ ਕੋਈ ਸਿੱਖ ਕੇ ਕੋਈ ਨਾ ਕੋਈ ਪੜ੍ਹ ਜੇ।
ਘਟ ਗਿਆ, ਭੇਜਣੇ ਨਹੀਂ ਚਾਹੁੰਦੇ ਪੜ੍ਹ ਜੇ ਜਾਂ ਗੁਰਬਾਣੀ ਸਿੱਖ ਜੇ।
ਹਾਂਜੀ, ਉਹ ਇਧਰਲੇ ਪਾਸੇ ਜੋੜਨਾ ਨਹੀਂ ਚਾਹੁੰਦਾ ਤੇ ਉਹ ਹੁਣ ਪਰਿਵਾਰ ਵੱਲੋਂ ਉਤਸ਼ਾਹ ਟੁੱਟ ਗਿਆ, ਬੱਚਿਆਂ ਵੱਲ ਤੇ ਆਪਣੇ ਆਪ ਟੁੱਟਣਾ ਹੀ ਟੁੱਟਣਾ ਜੋ ਪਰਿਵਾਰ।
ਹੂੰ ਹੂੰ ਟੁੱਟਣਾ ਹੀ ਟੁੱਟਣਾ ਹੈ ਬਿਲਕੁਲ।
ਤੇ ਇਹ ਹੁਣ ਮਹਾਂਪੁਰਖ ਚਲੋ ਆਪ ਸਾਥ ਦੇ ਦੇ ਕੇ ਜੋ ਬਾਹਰ ਪ੍ਰੋਗਰਾਮਾਂ ਤੇ ਜਾਂਦੇ ਆ, ਹਰੇਕ ਪਰਿਵਾਰ ਨੂੰ ਕਹਿੰਦੇ ਆ ਵੀ ਆਪਣਾ ਬੱਚਾ ਜਿਹਨੂੰ ਤੁਸੀਂ ਨਹੀਂ ਜੇ ਪੜ੍ਹਾ ਸਕਦੇ ਜਾਂ ਨਹੀਂ ਸਾਂਭ ਸਕਦੇ, ਉਹਨੂੰ ਤੁਸੀਂ ਉੱਥੇ ਭੇਜੋ।
ਹੂੰ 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 ਬਿਲਕੁਲ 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 ਜੀ ਬਿਲਕੁਲ ਬਿਲਕੁਲ।
ਇੱਕ ਤਾਂ ਤੁਹਾਡਾ ਨਾਂ ਰੌਸ਼ਨ ਕਰੂਗਾ ਜਾ ਕੇ, ਕੋਈ ਸਿੱਖੂਗਾ, ਕੋਈ ਬਣੂ, ਕਥਾ ਕਰੂਗਾ, ਤੁਹਾਡਾ ਛਾਤੀ ਚੌੜੀ ਹੋਊ ਵੀ ਸਾਡਾ ਬੱਚਾ ਕਥਾ ਕਰਨ ਡਿਆ, ਕੀਰਤਨ ਕਰਨ ਡਿਆ।
ਹਾਂਜੀ ਬਿਲਕੁਲ
ਉਹਨਾਂ ਨੂੰ ਸ- ਚੰਗੇ ਤਰੀਕੇ ਦੇ ਨਾਲ ਐ ਸਾਰਾ ਕੁਝ ਸਮਝਾ ਕੇ ਤੇ ਉਹਨਾਂ ਤੋਂ ਬਾਹਰ ਭਾਵ ਕੇ ਪ੍ਰਚਾਰ ਕਰਕੇ ਮਹਾਂਪੁਰਖ ਆਪ ਹੀ ਜਾਂਦੇ ਆ ਪ੍ਰਚਾਰ ਕਰਨ, ਤੇ ਪ੍ਰਚਾਰ ਕਰਕੇ ਤੇ ਇਹ ਸਥਾਨ ਤੇ ਲਿਆਣ ਕੇ ਤੇ ਸਿਖਾਉਂਦੇ ਆ।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਆਹ ਨਵਾਂ ਨਵਾਂ ਹੀ ਹਲੇ ਵਿਦਿਆਲਾ ਸ਼ੁਰੂ ਹੋਇਆ, ਮਹਾਂਪੁਰਖਾਂ ਨੇ ਬੜਾ ਸਾਥ ਦਿੱਤਾ ਤੇ ਵੇਖੋ ਹੁਣ ਭੁਜੰਗੀ ਸਿੰਘ ਕਿੰਨੇ ਹੋ ਗਏ ਇੱਥੇ।
ਹੂੰ ਹੂੰ ਕਿੱਡੇ ਛੋਟੇ ਛੋਟੇ ਹਨਾ।
ਤੇ ਇਹ ਇੱਥੇ ਇੱਥੇ ਰੱਖ ਰੱਖ ਕੇ ਇੱਕ ਤਾਂ ਦੁਨਿਆਵੀ ਵਿੱਦਿਆ ਵੀ ਨਾਲ, ਇੱਕ ਹੁੰਦਾ ਨਾ ਵੀ ਇੱਕ ਹੁੰਦਾ ਕਈ ਆਪਣੇ ਬੱਚੇ ਭੇਜਣ ਨੂੰ ਤਿਆਰ ਨਹੀਂ ਹੁੰਦੇ ਵੀ ਨਹੀਂ ਉੱਥੇ ਇਕੱਲਾ ਗੁਰਮਤਿ ਦੀ ਸਿਖਾਉਂਦੇ ਆ, ਦੁਨਿਆਵੀ ਵਿੱਦਿਆ ਵਾਲੇ ਪਾਸੇ ਉਹਨਾਂ ਢਿੱਲੇ ਪਏ ਨਾ।
ਠੀਕ ਹੈ, ਨਾਲ ਮਤਲਬ ਬਿਲਕੁਲ ਹੋਈ ਆ।
ਇੱਥੇ ਦੋਨੋਂ ਹੀ ਆ, ਦੋਨੋਂ ਗੁਰਮਤਿ ਦੀ ਵਿੱਦਿਆ ਵੀ ਨਾਲ ਦਿੰਦੇ ਆ ਤੇ ਨਾਲ ਸਕੂਲ ਜਾਂਦੇ ਆ।
ਠੀਕ ਹੈ, ਮਤਲਬ ਸਕੂਲ ਵੀ ਜਾਂਦੇ, ਸਕੂਲ ਵੀ। ਠੀਕ ਹੈ
ਸਵੇਰੇ ਉੱਠ ਕੇ ਸਾਰਿਆਂ ਤੋਂ ਪਹਿਲਾਂ ਇੱਥੇ ਨਾਮ ਦੀ ਬੜੀ ਵੱਡੀ ਮਹਾਨਤਾ।
ਬਿਲਕੁਲ।
ਕਿਸੇ ਗੁਰੂ ਘਰ 'ਚ ਐਵੇਂ ਨਹੀਂ ਵੇਖੀ ਜਾਂਦਾ ਵੀ ਨਾਮ ਜਪਾਉਂਦੇ ਹੋਣ ਤੇ ਕ- ਚੰਗੀ ਸਿੱਖਿਆ ਦਿੰਦੇ ਹੋਣ, ਨਹੀਂ ਹੋਇਆ।
ਹੂੰ ਹੂੰ ਠੀਕ ਹੈ ਜੀ।
ਕਿਉਂਕਿ ਸਾਧੂ ਤੋਂ ਬਗੈਰ ਕੋਈ ਜਿੰਨੇ ਵੀ ਗੁਰੂ ਘਰ ਚਲੋ ਮੰਨਦੇ, ਕੋਈ ਮਾੜਾ ਨਹੀਂ, ਗੁਰੂ ਘਰ ਸਾਰੇ ਹੈਗੇ ਆ, ਪਰ ਅੱਜ ਉਹ ਗੱਲ ਨਹੀਂ ਰਹਿ ਗਈ ਵੀ ਗੁਰੂ ਘਰ ਜਿਹੜੇ ਪਾਠਸ਼ਾਲਾ ਮੇਨ ਮਹਾਰਾਜ ਨੇ ਦੋਰੀ ਸੀ ਨਾ ਘਰ ਘਰ ਅੰਦਰ ਧਰਮਸਾਲ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜਾ ਉਪਦੇਸ਼ ਦਿੱਤਾ ਵੀ ਹੋਵੇ ਕੀਰਤਨ ਸਦਾ ਵਸੋਆ, ਉਹ ਗੱਲ ਹੁਣ ਰਹਿ ਨਹੀਂ ਗਈ।
ਹੂੰ ਹੂੰ ਬਿਲਕੁਲ। ਸੋ ਹਾਂਜੀ।
ਉਹ ਰਹਿ ਗਈ ਜਿੱਥੇ ਸਾਧੂ ਸੰਤ ਹੋਣ, ਉੱਥੇ ਫਿਰ ਐਵੇਂ ਵਿਦਿਆਲੇ ਚੱਲਦੇ ਆ, ਉਹ ਆਪਣੀ ਰਹਿਨਮਾਈ ਦੇ ਹੇਠ ਸਾਰਾ ਕੁਝ ਸਿਖਾਉਂਦੇ ਆ।
ਹੂੰ
ਇੱਥੇ ਹੁਣ ਸਵੇਰੇ ਸਾਰੇ ਭੁਜੰਗੀ ਉੱਠਦੇ ਤਿੰਨ ਚਾਰ ਵਜੇ, ਇਹਨਾਂ ਚੱਲ ਜਾਣਾ ਦੀਵਾਨ ਹਾਲ 'ਚ।
ਠੀਕ ਹੈ ਜੀ। ਠੀਕ ਹੈ ਜੀ।
ਦੀਵਾਨ ਹਾਲ 'ਚ ਸਾਰਿਆਂ ਤੋਂ ਪਹਿਲਾਂ ਤਾਂ ਨਿਤਨੇਮ ਹੁੰਦਾ, ਪੰਜਾਂ ਬਾਣੀਆਂ ਦਾ ਸੁਖਮਨੀ ਸਾਹਿਬ, ਚੰਡੀ ਦੀ ਵਾਰ ਦਾ ਪਾਠ ਹੁੰਦਾ, ਹੋਰ ਬਾਣੀਆਂ ਵੀ ਕਈ ਪੜ੍ਹੀਆਂ ਜਾਂਦੀਆਂ।
ਠੀਕ ਆ। ਠੀਕ ਹੈ ਜੀ।
ਮਹਾਰਾਜ ਦੀ ਸਰੂਪ ਦਾ ਪ੍ਰਕਾਸ਼ ਵੀ ਇਹਨਾਂ ਭੁਜੰਗੀ ਸਿੰਘਾਂ ਨੇ ਕਰਨਾ ਆਪ, ਕੋਈ ਇੱਥੋਂ ਹੈਗਾ ਨਹੀਂ ਮੇਨ ਕੋਈ ਹੈੱਡ ਗ੍ਰੰਥੀ ਹੋਵੇ, ਕੋਈ ਗ੍ਰੰਥੀ ਹੋਵੇ।
ਅੱਛਾ, ਮਤਲਬ ਕਿੱਡੇ ਸੋਹਣੇ ਲੱਗਦੇ ਹੋਣਗੇ ਨਿੱਕੇ ਨਿੱਕੇ ਬੱਚੇ ਦੀਵਾਨ ਹਾਲ 'ਚ, ਕੋਈ ਚੌਰ ਸਾਹਿਬ ਕਰਦਾ, ਕੋਈ ਕੁਝ।
ਹਾਂਜੀ, ਆ ਆਪ ਹੀ ਆਪ ਹੀ ਸਾਰਿਆਂ ਨੇ ਕਰਨਾ, ਭਾਵੇਂ ਸਵੇਰੇ ਆ ਕੇ ਜਿਹਨੇ ਵੀ ਵੇਖਣਾ ਹੋਵੇ ਚਲੋ ਵੇਖ ਸਕਦੇ ਆ, ਸ਼ਾਮ ਨੂੰ ਵੀ ਉਸ ਤਰ੍ਹਾਂ ਹੀ ਆਪ ਹੀ ਸਾਰਾ ਕੁਝ ਇਹਨਾਂ ਆਪ ਹੀ ਕਰਨਾ ਤੇ ਆਪ ਇਹਨਾਂ ਪ੍ਰਕਾਸ਼ ਕਰਨੇ ਆ।
ਹੂੰ ਹੂੰ। ਠੀਕ ਹੈ ਜੀ।
ਉਸੇ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਜੋ ਪ੍ਰਕਾਸ਼ ਤੋਂ ਬਾਅਦ ਵਿੱਚ, ਤੇ ਫਿਰ ਜਾ ਕਰਕੇ ਤੇ ਨਾਮ ਸਿਮਰਨ ਸ਼ੁਰੂ ਹੋ ਜਾਂਦਾ ਸਾਰਿਆਂ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ।
ਠੀਕ ਹੈ।
ਸ਼ੁਰੂ ਤੋਂ ਚੱਲਦਾ ਹੀ ਆਇਆ, ਪਾਵਨ ਸਥਾਨ ਹੀ ਇੱਥੋਂ ਹੀ ਸ਼ੁਰੂ ਹੋਇਆ ਵੀ ਨਾਮ ਸਿਮਰਨ ਤੋਂ ਹੀ।
ਠੀਕ ਹੈ ਜੀ।
ਇੱਥੋਂ ਨਗਰ ਖੇੜੇ ਦੀ ਚੜ੍ਹਦੀ ਕਲਾ ਵਾਸਤੇ, ਮਹਾਂਪੁਰਖਾਂ ਦੀ ਸਾਰੇ ਸਰਬੱਤ ਦੇ ਭਲੇ ਵਾਸਤੇ ਪਹਿਲਾਂ ਤਾਂ ਚੌਪਈ ਸਾਹਿਬ ਦੇ ਜਾਪ ਕਰਦੇ ਸਾਰੇ ਭੁਜੰਗੀ ਰਲ ਮਿਲ ਕੇ, ਮਹਾਂਪੁਰਖ ਵੀ ਆਪ ਮੌਜੂਦ ਹੁੰਦੇ ਉੱਥੇ, ਨਾਲ ਹੁੰਦੇ ਉੱਥੇ ਬੈਠੇ।
ਅੱਛਾ ਜੀ। ਨਾਲ ਹੁੰਦੇ ਆ, ਨਾਲ ਸੰਗਤ ਵੀ ਹੁੰਦੀ
ਹਾਂਜੀ, ਨਾਲ ਸੰਗਤ ਸੰਗਤ ਭਰਪੂਰ ਗਿਣਤੀ ਦੇ ਵਿੱਚ ਸ਼ੁਰੂ ਤੋਂ ਆਉਂਦੀ ਰਹੀ ਨਾ।
ਦਿਨੇ ਵੀ।
ਹਾਂਜੀ, ਦਿਨੇ ਵੀ ਤੇ ਸਵੇਰੇ ਤੜਕੇ ਪੰਜ ਵਜੇ ਤੋਂ ਲੈ ਕਰਕੇ ਤੇ ਪੌਣੇ ਛੇ ਵਜੇ ਤੱਕ ਨਾਮ ਸਿਮਰਨ ਹੁੰਦਾ, ਪੌਣਾ ਘੰਟਾ ਪੌਣਾ ਘੰਟਾ ਸਵੇਰੇ, ਪੌਣਾ ਘੰਟਾ ਸ਼ਾਮ ਨੂੰ।
ਠੀਕ ਹੈ ਜੀ। ਛੇ ਵਜੇ ਤੱਕ। ਠੀਕ ਹੈ ਜੀ। ਠੀਕ ਹੈ ਜੀ। ਸ਼ਾਮ ਨੂੰ।
ਬਾਅਦ ਵਿੱਚ ਗੁਰਬਾਣੀ ਦੀ ਕਥਾ ਉਹ ਦਾਸ ਤੋਂ ਸੇਵਾ ਲੈਂਦੇ ਮਹਾਰਾਜ ਜਿਸ ਤਰ੍ਹਾਂ ਵੀ, ਤੇ ਗੁਰਬਾਣੀ ਦੀ ਕਥਾ ਹੁੰਦੀ ਹੈ ਉਹਦੇ ਵਿੱਚ ਵੀ ਭੁਜੰਗੀ ਮੌਜੂਦ ਹੁੰਦੇ। ਬਾਅਦ ਚੋਂ ਮਹਾਂਪੁਰਖਾਂ ਨੇ ਅਰਦਾਸ ਬੇਨਤੀ ਕਰਨੀ ਆਪ ਹੀ, ਆਪ ਹੀ ਸਵੇਰੇ ਸ਼ਾਮ ਆਪ ਹੀ ਅਰਦਾਸ ਬੇਨਤੀ ਕਰਦੇ।
ਹੂੰ। ਠੀਕ ਹੈ ਜੀ।
ਬਾਅਦ ਚੋਂ ਮੁੱਖ ਵਾਕ ਹੋ ਕੇ ਸਾਰੀ ਸੰਪੂਰਨਤਾ ਹੁੰਦੀ ਹੈ, ਭੁਜੰਗੀ ਸਿੰਘ ਪ੍ਰਸ਼ਾਦਾ ਛਕਦੇ, ਫਿਰ ਇਹਨਾਂ ਨੇ ਤਿਆਰ ਹੋ ਜਾਣਾ ਤੇ ਅੱਠ ਵਜੇ ਸਕੂਲ ਚੱਲ ਜਾਣਾ।
ਹੂੰ। ਠੀਕ ਹੈ ਜੀ।
ਸਕੂਲੋਂ ਜਾ ਕੇ ਫਿਰ ਇਹਨਾਂ ਨੇ ਆ ਕੇ ਤਿੰਨ ਤੋਂ ਪੰਜ ਵਜੇ ਤੱਕ ਸੰਥਿਆ ਦੀ ਗੁਰਬਾਣੀ ਦੀ ਕਲਾਸ ਲੱਗਦੀ।
ਠੀਕ ਹੈ ਜੀ।
ਇੱਕ ਦਿਨ ਗੁਰਬਾਣੀ ਦੀ ਲੱਗ ਗਈ, ਅਗਲੇ ਦਿਨ ਕੀਰਤਨ ਦੀ ਲੱਗ ਗਈ।
ਹੂੰ ਹੂੰ।
ਇਸ ਤਰ੍ਹਾਂ ਕੀਰਤਨ ਵੀ ਇਕੱਠਾ ਸਿੱਖਦੇ ਆ, ਵਾਜਾ ਤਬਲਾ ਤੇ ਉਹ ਮੇਨ ਉਸਤਾਦ ਆਉਂਦੇ ਆਪਣੇ ਕੋਲ, ਪ੍ਰਿੰਸੀਪਲ ਨਹੀਂ ਭਾਈ ਜਸਪਾਲ ਸਿੰਘ ਪ੍ਰਿੰਸੀਪਲ ਬੜੇ ਮਸ਼ਹੂਰ ਆ।
ਜਸਪਾਲ ਸਿੰਘ ਜੀ, ਹਾਂਜੀ ਹਾਂਜੀ। ਕੀਰਤਨ ਕਰਦੇ ਜਿਹੜਾ ਬਹੁਤ ਸੋਹਣਾ ਹਨਾ, ਸੁਣਿਆ।
ਹਾਂਜੀ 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 ਉਹ ਆਉਂਦੇ ਇੱਥੇ ਮੇਨ ਤੌਰ ਤੇ, ਵਿਸ਼ੇਸ਼ ਤੌਰ ਤੇ ਮਹਾਂਪੁਰਖਾਂ ਨੇ ਉਹਨਾਂ ਨੂੰ ਲਾਇਆ, ਡਿਊਟੀ ਲਾਈ।
ਠੀਕ ਹੈ। ਹੂੰ।
ਤੇ ਇੱਥੋਂ ਦੇ ਰਾਗੀ ਸਿੰਘ ਵੀ ਆ ਜਿਹੜੇ ਇਹਨਾਂ ਨੂੰ ਰੋਜ਼ ਰਿਆਜ਼ ਕਰਾਉਂਦੇ ਆ ਰੋਜ਼, ਤੇ ਉਹਨਾਂ ਨੇ ਮੇਨ ਇੱਕ ਦਿਨ ਹੀ ਆਉਣਾ ਕਿਉਂਕਿ ਵੱਡੇ ਆ, ਉਹ ਸਾਰੀਆਂ ਥਾਵਾਂ ਤੇ ਜਾਂਦੇ ਆ, ਦਮਦਮੀ ਟਕਸਾਲ 'ਚ ਵੀ ਉਹ ਜਾਂਦੇ ਆ, ਲਗਭਗ ਸਾਰਿਆਂ ਨੂੰ ਪਤਾ ਹੀ ਹੈ ਸੰਗਤ ਨੂੰ ਵੀ ਉਹ ਬੜੀਆਂ ਥਾਵਾਂ ਤੇ ਮਸ਼ਹੂਰ ਹੋ ਜਾਂਦੇ ਆ।
ਰਿਆਜ਼ ਕਰਾਉਂਦੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਨ ਦਿਨ ਉਹ ਆਉਂਦੇ ਸਿਖਾਉਂਦੇ ਆ ਗੁਰਬਾਣੀ ਦੀ ਕਲਾਸ, ਇਹ ਸੁੱਧ ਸੰਥਿਆ ਲੈਂਦੇ ਸਾਰੇ ਜਾਣੇ, ਕਾਇਦੇ ਤੋਂ ਸ਼ੁਰੂ ਕਰੀਦੀ ਆ ਸਹਿਜੇ ਸਹਿਜੇ ਸਾਰੀ ਗੁਰਬਾਣੀ ਦੀ ਜਿੰਨੀ ਹੈਗੀ ਸੁੱਧ ਸੰਥਿਆ ਵੀ ਗਾਂਹ ਕੋਈ ਟੋਕਣ ਵਾਲਾ ਨਾ ਹੋਵੇ ਬੰਦਾ, ਇਹੋ ਜਿਹੀ ਸੰਥਿਆ ਟਕਸਾਲ ਤੋਂ ਪੜ੍ਹੇ ਹੋਏ ਸਿੰਘ ਸਿਖਾਉਂਦੇ ਆ, ਟਕਸਾਲ ਤੋਂ ਜਿਹੜੇ ਮੇਨ ਦਮਦਮੀ ਟਕਸਾਲ ਤੋਂ।
ਹੂੰ। ਠੀਕ ਹੈ ਜੀ। ਠੀਕ ਹੈ। ਠੀਕ, ਟਕਸਾਲੀ ਸਿੰਘ, ਦਮਦਮੀ ਟਕਸਾਲ।
ਹਾਂਜੀ, ਤੇ ਉਹ ਕਲਾਸ ਲਾਉਂਦੇ ਤਿੰਨ ਤੋਂ ਪੰਜ ਵਜੇ ਤੱਕ।
ਠੀਕ ਹੈ ਜੀ। ਹਾਂਜੀ।
ਬਾਅਦ ਚੋਂ ਪੰਜ ਤੋਂ ਛੇ ਇਤਿਹਾਸ ਦੀ ਕਥਾ ਹੁੰਦੀ ਆ, ਕੋਈ ਪੌਣਾ ਕੁ ਘੰਟਾ ਅੱਧਾ ਘੰਟਾ।
ਠੀਕ ਹੈ। ਠੀਕ ਹੈ ਜੀ।
ਬਾਅਦ ਚੋਂ ਭੁਜੰਗੀ ਸਿੰਘਾਂ ਨੇ ਕੀਰਤਨ ਕਰਨਾ, ਅੱਧਾ ਘੰਟਾ ਹੀ ਕੀਰਤਨ ਕਰਦੇ ਆਪ ਹੀ।
ਠੀਕ ਹੈ।
ਬਾਅਦ ਚੋਂ ਨਾਮ ਵੀ ਸ਼ਾਮ ਨੂੰ ਇਹਨਾਂ ਨਾਮ ਜਪਾਉਣਾ ਤੇ ਸਵੇਰੇ ਵੀ ਇਹਨਾਂ ਹੀ ਨਾਮ ਜਪਾਉਣਾ। ਅੱਗੇ ਲੱਗ ਕੇ ਜਿਹੜੇ ਕੀਰਤਨ ਸਿੱਖ ਚੁੱਕੇ ਆ ਪੁਰਾਣੇ ਸਿੰਘ ਆ ਜਿਹੜੇ ਵੱਡੇ ਆ, ਉਹਨਾਂ ਨੇ ਗਾਂਹ ਤਬਲੇ ਵਾਜੇ ਦੇ ਨਾਲ ਨਾਮ ਜਪਾਉਣਾ ਆਪ, ਪਿੱਛੇ ਪਿੱਛੇ ਸੰਗਤ ਨੇ ਬੋਲਣਾ।
ਹਾਂ। ਠੀਕ ਹੈ।
ਫੇਰ ਉਸ ਤਰ੍ਹਾਂ ਹੀ ਮਹਾਂਪੁਰਖ ਆ ਜਾਂਦੇ ਆ, ਹਾਜ਼ਰ ਹੋ ਜਾਂਦੇ ਆ, ਤੇ ਇਹਨਾਂ ਨੇ ਫੇਰ ਪੌਣਾ ਘੰਟਾ ਨਾਮ
ਹਾਂ।
ਠੀਕ ਹੈ।
ਉਸ ਤੋਂ ਬਾਅਦ ਰਹਿਰਾਸ ਸਾਹਿਬ ਵੀ ਇਹਨਾਂ ਆਪ ਹੀ ਕਰਨੀ, ਇਹ ਨਹੀਂ ਵੀ ਕੋਈ ਇੱਕ ਗ੍ਰੰਥੀ ਸਿੰਘ ਹੋਵੇ ਉਹ ਰਹਿਰਾਸ ਕਰੇ, ਸਾਰੇ ਭੁਜੰਗੀ ਸਿੰਘ ਇਕੱਠੇ, ਇੱਕ ਜਣੇ ਨੇ ਅੱਗੇ ਪੜ੍ਹੀ ਜਾਣਾ ਦੋ ਪੰਕਤੀਆਂ, ਦੋ ਪੰਕਤੀਆਂ ਪਿਛਲੇ ਜਾਣਿਆਂ ਨੇ ਪਿੱਛੇ ਪੜ੍ਹੀ ਜਾਣੀਆਂ।
ਅੱਛਾ। ਹਾਂ। ਹੂੰ। ਠੀਕ ਹੈ ਜੀ, ਠੀਕ ਹੈ ਜੀ।
ਇਸ ਤਰ੍ਹਾਂ ਵੀ ਜਿਸ ਤਰ੍ਹਾਂ ਵੀ ਹੋ ਸਕੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ, ਇਹ ਉਹ ਮੰਨੋ ਕਿ ਇੱਥੇ ਤਾਂ ਹੋਰ ਕੋਈ ਗੱਲ ਹੈ ਹੀ ਨਹੀਂ ਨਾ ਗੁਰਬਾਣੀ ਤੋਂ ਸਿਵਾ।
ਗੁਰਬਾਣੀ ਨਾਲ ਜੋੜਨਾ।
ਸਵੇਰੇ ਉੱਠਦਿਆਂ ਸਾਰ ਗੁਰਬਾਣੀ, ਸਵੇਰ ਤੋਂ ਲੈ ਕਰਕੇ ਤੇ ਸ਼ਾਮ ਤੱਕ ਗੁਰਬਾਣੀ ਤੋਂ ਸਿਵਾ ਹੋਰ ਕੋਈ ਕੰਮ ਹੈ ਹੀ ਨਹੀਂ, ਗੱਲ ਨਹੀਂ।
ਠੀਕ ਹੈ। ਠੀਕ ਹੈ ਜੀ।
ਤੇ ਹੁਣ ਹੁਣ ਵੀ ਇਹਨਾਂ ਜੇ ਕਿਤੇ ਛੁੱਟੀ ਆ, ਅੱਜ ਜਿਵੇਂ ਛੁੱਟੀ ਹੋਈ ਆ, ਅੱਜ ਇਹਨਾਂ ਨੇ ਸੰਥਿਆ ਦੀ ਕਲਾਸ ਅੱਠ ਵਜੇ ਤੜਕੇ ਵੀ ਲਾਈ ਆ।
ਹੂੰ ਹੂੰ। ਹੂੰ।
ਹੁਣ ਨਾ ਜੇ ਮਹਾਂਪੁਰਖਾਂ ਦਾ ਹੁਕਮ ਆਇਆ ਤੇ ਇਹਨਾਂ ਨੇ ਸੇਵਾ ਕਰਨ ਕਿਤੇ ਨਾ ਕਿਤੇ ਚੱਲ ਜਾਣਾ, ਜਿਵੇਂ ਦੀਵਾਨ ਹਾਲ ਦੀ ਸੇਵਾ ਚੱਲਦੀ, ਕਿਤੇ ਨਾ ਕਿਤੇ ਇੱਟਾਂ ਜਿੱਥੇ ਵੀ ਸੇਵਾ ਮਰਜ਼ੀ ਉੱਥੇ ਸੇਵਾ ਕਰਨੀ।
ਠੀਕ ਹੈ, ਮਤਲਬ ਨਿੱਕੇ ਮੋਟੇ ਜਿੰਨੇ ਵੀ ਸੇਵਾ ਹੋਈ ਉਹ ਕਰ ਲੈਣੀ। ਠੀਕ ਹੈ।
ਬਾਅਦ ਚ ਦੁਪਹਿਰੇ ਇਹਨਾਂ ਨੂੰ ਸਵਾ ਦੇਣਾ ਸਾਰੇ ਭੁਜੰਗੀ ਸਿੰਘਾਂ ਨੂੰ, ਰੈਸਟ ਵੀ ਪੂਰੀ।
ਠੀਕ ਹੈ, ਠੀਕ। ਹੂੰ।
ਤੇ ਉੱਥੋਂ ਆਉਣਾ ਝਟਕ ਸਕੂਲ ਤੋਂ ਆ ਕੇ ਤੇ ਰੈਸਟ ਕਰਕੇ ਤੇ ਫਿਰ ਕਲਾਸ 'ਚ, ਬਾਅਦ ਵਿੱਚ ਨਾਮ ਸਿਮਰਨ, ਬਾਅਦ ਚ ਸ਼ਾਮ ਨੂੰ ਵੇਖੋ ਵੀ ਜੇ ਪੜ੍ਹਾਈ ਦੀ ਕਲਾਸ ਜਿਹੜੀ ਲੱਗਦੀ ਆ, ਇਹ ਨਹੀਂ ਵੀ ਪੜ੍ਹਾਈ ਕਰਕੇ ਆਉਂਦੇ ਤੇ ਬਾਅਦ ਚੋਂ ਪੜ੍ਹਦੇ ਨਹੀਂ ਆ, ਜੋ ਟਿਊਸ਼ਨ ਇੱਥੇ ਦਿੱਤੀ ਜਾਂਦੀ ਫ੍ਰੀ, ਫ੍ਰੀ ਸਾਰਾ ਕੁਝ ਫ੍ਰੀ ਆ।
ਹਾਂਜੀ। ਅੱਛਾ ਜੀ।
ਤੇ ਰਹਿਣ ਸਹਿਣ
ਇਹ ਤਾਂ ਫਿਰ ਬਹੁਤ ਵਧੀਆ ਹਨਾ, ਇੱਕ ਚੱਲ ਰਿਹਾ ਸ- ਵਿਦਿਆਲਾ ਬਹੁਤ ਵਧੀਆ ਚੱਲ ਰਿਹਾ।
ਰਹਿਣ ਸਹਿਣ ਰਹਿਣ ਸਹਿਣ ਵੀ ਇੱਥੋਂ ਦਾ ਸਾਰਾ ਫ੍ਰੀ ਆ।
ਹਾਂ।
ਤੇ ਇੱਥੋਂ ਦਾ ਟਿਊਸ਼ਨ ਜਿਹੜੀ ਆ ਉਹ ਦੋ ਮਾਸਟਰ ਆਉਂਦੇ ਆ।
ਰਾਤ ਨੂੰ?
ਹਾਂਜੀ, ਦੋ ਮਾਸਟਰ ਸਾਹਿਬ ਆਉਂਦੇ ਆ ਤੇ ਵਧੀਆ ਉਹ ਵੀ ਪੜ੍ਹਾਉਂਦੇ ਸਕੂਲ ਦੇ ਚੰਡੇ ਹੋਏ। ਕੋਈ ਨਹੀਂ ਨਹੀਂ, ਸ਼ਾਮ ਨੂੰ ਇਕੱਲਾ, ਰਾਤ ਰਾਤ ਨੂੰ ਇਹਨਾਂ ਨੇ ਪ੍ਰਸ਼ਾਦਾ ਛਕ ਕੇ ਤੇ ਡੇਢ ਘੰਟਾ ਇਹਨਾਂ ਦੀ ਟਿਊਸ਼ਨ ਹੁੰਦੀ ਨੌ ਵਜੇ ਤੱਕ, ਸੱਤ ਵਜੇ ਤੋਂ ਲੈ ਕੇ ਤੇ ਨੌ ਵਜੇ ਤੱਕ, ਸਾਢੇ ਸੱਤ ਤੋਂ ਇੰਨੇ, ਤੇ ਬਾਅਦ ਚ ਇਹਨਾਂ ਨੂੰ ਸਵਾ ਦਿੱਤਾ ਜਾਂਦਾ ਤੇ ਫਿਰ ਸਵੇਰੇ ਉੱਠ ਕੇ ਉਹ ਸ਼ਡਿਊਲ ਸ਼ੁਰੂ ਹੋਏ ਇਸ ਤਰ੍ਹਾਂ ਹੀ।
ਨਹੀਂ, ਉਹ ਦੋਵੇਂ ਟਾਈਮ ਆਉਂਦੇ ਆ ਕਿ ਜਾਂ ਇੱਕ ਟਾਈਮ ਆਉਂਦੇ ਆ? ਠੀਕ ਹੈ, ਸ਼ਾਮ ਨੂੰ। ਹਾਂਜੀ। ਹੂੰ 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 ਹੂੰ। ਠੀਕ ਹੈ। ਸ਼ੁਰੂ ਸ਼ੁਰੂ ਹੋ ਜਾਂਦਾ।
ਤੇ
ਸੋ ਸੰਗਤ ਜੀ, ਆਪਾਂ ਦੇਖੋ ਧਿਆਨ ਮਾਰੋ ਕਿ ਲੋਕ ਕਹਿੰਦੇ ਆ ਪ੍ਰਚਾਰ ਬੜਾ ਘਟ ਗਿਆ, ਪ੍ਰਚਾਰ ਬੜਾ ਘਟ ਗਿਆ, ਈਸਾਈ ਮੱਤ ਵਾਲੇ ਲੋਕ ਤੁਰੇ ਜਾਂਦੇ ਆ, ਪਰ ਨਹੀਂ, ਆ ਹਜੇ ਵੀ ਇਹੋ ਜਿਹੇ ਸੰਤ ਮੌਜੂਦ ਆ ਜਿਹੜਾ ਆਪਣੀ ਕੌਮ ਨੂੰ ਜਿਹੜਾ ਵਾ ਸੰਭਾਲਣਾ ਚਾਹੁੰਦੇ ਆ।
ਹਾਂਜੀ ਹਾਂਜੀ
ਇਹੋ ਜਿਹੇ ਸੰਤ ਜਿਹੜੇ ਹਜੇ ਤੱਕ ਮੌਜੂਦ ਆ। ਸੋ ਤੁਸੀਂ ਹੁਣ ਵੇਖ ਹੀ ਸਕਦੇ ਜੇ ਕਿ ਇਹ ਨਿੱਕੇ ਨਿੱਕੇ ਬੱਚੇ, ਤੁਸੀਂ ਵੀ ਆਪਣੇ ਬੱਚੇ ਜ਼ਰੂਰ ਇਸ ਇਸ ਸੰਸਥਾ ਨਾਲ ਜੋੜੋ, ਠੀਕ ਆ, ਇਸ ਸੰਸਥਾ ਨਾਲ ਜੋੜੋ ਜੋ ਬੱਚੇ ਜੁੜ ਕੇ ਆਪਣੀ ਕੌਮ ਦਾ ਤੇ ਆਪਣੇ ਖਾਲਸੇ ਦਾ ਜਿਹੜਾ ਉਹ ਨਾਂ ਜਿਹੜਾ ਵਾ ਉੱਚਾ ਕਰ ਸਕਣ।
ਹਾਂਜੀ ਹਾਂਜੀ ਹੁਣ ਹੁਣ ਸਮਾਂ ਹੀ ਆ, ਬਾਅਦ ਬਾਅਦ ਵਿੱਚ ਜਿੱਧਰ ਨੂੰ ਬੱਚਾ ਤੁਰ ਗਿਆ, ਮੁੱਢ ਵੱਜ ਗਿਆ ਨਸ਼ਿਆਂ ਵਾਲੇ ਪਾਸੇ, ਬਾਅਦ ਚ ਫਿਰ ਪਰਿਵਾਰ ਵਿਲਕਦਾ।
ਹੁਣ ਹੀ ਸਮਾਂ। ਨਸ਼ਿਆਂ ਤੇ ਫਿਰ ਨਸ਼ਿਆਂ ਲਈ ਤੁਰਿਆ ਜਾਣਾ ਉਹਨੇ।
ਹਾਂਜੀ, ਬਾਅਦ ਚ ਫਿਰ ਪਰਿਵਾਰ ਮਹਾਂਪੁਰਖਾਂ ਦੇ ਕੋਲ ਹੀ ਆਉਂਦਾ, ਬਾਬਿਆਂ ਕੋਲ, ਇਹਨਾਂ ਕੋਲ ਹੀ ਵੀ ਸਾਡਾ ਬੱਚਾ ਨਸ਼ਿਆਂ ਵਾਲੇ ਪਾਸੇ ਚਲ ਗਿਆ, ਪੁੱਠੇ ਪਾਸੇ ਤੁਰ ਪਿਆ।
ਬਿਲਕੁਲ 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 ਬਿਲਕੁਲ।
ਤੇ ਜਦੋਂ ਜਦੋਂ ਹਾਂਜੀ, ਇੱਥੇ ਵੇਖ ਲਓ ਹੁਣ ਸਵੇਰੇ ਸ਼ਾਮ ਨਾਮ ਦੀ ਗੱਲ ਹੀ ਆ ਸਵੇਰ ਤੋਂ ਲੈ ਕਰਕੇ, ਤੇ ਜਿਹੜੇ ਜਿਹੜੇ ਨਾਮ ਜਪਣਗੇ, ਬਾਣੀ ਪੜ੍ਹਨਗੇ ਤੇ ਉਹੋ ਜਿਹੇ ਗੁਣ ਉਹਨਾਂ 'ਚ ਆ ਜਾਣਗੇ।
ਇਹ ਸੰਗਤ ਦਾ ਹੀ ਅਸਰ ਹੈ, ਜੇ ਮਾੜੀ ਸੰਗਤ ਚ ਬਹਿ ਜਾਂਗੇ ਤੇ ਮਾੜੇ, ਤੇ ਜੇ ਚੰਗੀ ਸੰਗਤ ਚ ਬਹਿ ਜਾਂਗੇ ਚੰਗੇ। ਹੂੰ ਹੂੰ। ਉਹਨਾਂ ਚ ਆਉਣੇ ਆ।
ਗਾਂਹ ਉਹ ਜਾ ਕਰਕੇ ਮਾਂ ਮਾਤਾ ਪਿਤਾ ਦੀ ਵੀ ਗਾਂਹ ਜਾ ਕਰਕੇ ਵਾਹ ਵਾਹ ਹੀ ਹੋਊਗੀ, ਛਾਤੀ ਚੌੜੀ ਹੋਊ ਵੀ ਹਾਂ ਸਾਡਾ ਬੱਚਾ ਹੁੰਦਾ, ਤੇ ਦੁਨੀਆ ਵੀ ਲੋਕੀ ਵੀ ਸਲਾਉਣਗੇ ਵੀ ਹਾਂ ਫਲਾਣੇ ਬੱਚੇ ਦਾ ਵੀ ਕਿਤੇ ਨਾ ਕਿਤੇ ਇਹਨਾਂ ਦੇ ਵਿੱਚੋਂ ਹੀ ਹੁਣ ਕੋਈ ਨਾ ਕੋਈ ਅਕਾਲ ਤਖਤ ਦਾ ਜਥੇਦਾਰ, ਕੋਈ ਨਾ ਕੋਈ ਸਿੰਘ ਸਾਹਿਬ, ਕੋਈ ਨਾ ਕੋਈ ਮੇਨ ਹੈੱਡ ਗ੍ਰੰਥੀ, ਕਿਤੇ ਨਾ ਕਿਤੇ ਹਾਂ ਦੇਸ਼ ਪ੍ਰਦੇਸ਼ ਦੇ ਵਿੱਚ ਇਹਨਾਂ ਨੇ ਗਾਂਹ ਜਾਣਾ ਜੇ ਮਿਹਨਤ ਕਰਨ ਤੇ।
ਬਿਲਕੁਲ। ਠੀਕ ਹੈ। ਠੀਕ ਹੈ। ਬਿਲਕੁਲ ਬਿਲਕੁਲ। ਸਿੰਘ ਸਾਹਿਬ ਕਿਸੇ ਨਾ ਕਿਸੇ ਗੁਰੂ ਘਰ ਦੇ ਵੱਡੇ। ਠੀਕ ਹੈ, ਮਿਹਨਤ ਕਰਨ ਦੇ। ਬਿਲਕੁਲ ਬਿਲਕੁਲ
ਬੱਚੇ ਆਪਦੀ ਮਿਹਨਤ ਆਪ ਕਰਨ, ਪੜ੍ਹਾਉਣ ਵਾਲੇ ਇੱਥੇ ਮਿਹਨਤ ਕਰਾਉਣ ਵਾਲੇ ਜਿਵੇਂ ਜਥੇਦਾਰ ਹੈਗੇ ਮੇਨ ਬੱਚਿਆਂ ਨੂੰ ਸਾਂਭਣ ਵਾਲੇ, ਇਹ ਨਹੀਂ ਵੀ ਇੰਨੇ ਬੱਚੇ ਆ ਕੋਈ ਸਾਂਭਣ ਵਾਲਾ ਨਹੀਂ ਹੈਗਾ, ਇਹ ਸਾਂਭਣ ਵਾਲੇ ਸਾਰਾ ਕੁਝ।
ਬਿਲਕੁਲ।
ਠੀਕ ਠੀਕ।
ਆਪ ਵਿਆਹੇ ਵਰੇ ਆ ਤੇ ਇਹਨਾਂ ਦੇ ਆਪਣੇ ਪਰਿਵਾਰ ਹੈਗਾ, ਬੱਚਾ ਹੈਗਾ, ਇੱਥੋਂ ਦੇ ਰਹਿਣ ਵਾਲੇ ਆ। ਤੇ ਇਹ ਸਾਂਭਦੇ ਸਵੇਰੇ ਉੱਠ ਕੇ ਇਹਨਾਂ ਹੀ ਕੇਸ ਵਾਹੁਣੇ ਇਹਨਾਂ ਦੇ ਚੰਗੇ ਤਰੀਕੇ ਦੇ ਨਾਲ ਦੋਨਾਂ ਤਰੀਕੇ ਦੋਨੋਂ ਟਾਈਮ।
ਇਹਨਾਂ ਦੀ ਵੀ ਸੇਵਾ ਫਿਰ ਬਹੁਤ ਵੱਡੀ ਆ, ਜਿਹੜਾ ਕੇਸ ਥਾਉਣਾ ਬੱਚਿਆਂ ਨੂੰ, ਕੇਸ ਹਨਾ ਇਸ਼ਨਾਨ ਕਰਵਾਉਣਾ, ਉਹਨਾਂ ਦੇ ਕੇਸਾਂ ਨੂੰ ਤੇਲ ਵਗੈਰਾ ਸਾਰਾ ਵਧੀਆ, ਫਿਰ ਬਹੁਤ ਵਧੀਆ।
ਹਾਂਜੀ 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 ਹਾਂਜੀ। ਬਾਕੀ ਬਾਕੀ ਪੂਰਾ ਚੰਗੇ ਤਰੀਕੇ ਦੇ ਨਾਲ ਰੱਖੀਦਾ ਵੀ ਅਹ, ਦਬਕਾ ਵੀ ਰੱਖਣਾ ਪੈਂਦਾ ਕਿਉਂਕਿ ਬੱਚੇ ਆ।
ਰੱਖਣਾ ਤਾਂ ਪੈਂਦਾ ਫਿਰ, ਚਲੋ ਬੱਚਿਆਂ ਨੇ ਸਿੱਖਣਾ ਵਾ।
ਹਾਂਜੀ ਹਾਂਜੀ ਹਾਂਜੀ
ਸੋ ਗਿਆਨੀ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ ਤੇ ਆਪਾਂ ਹੁਣ waheguru ਜੀ ਕਾ khalsa, waheguru ਜੀ ਕੀ ਫਤਿਹ।
ਹਾਂਜੀ।
ਇਹਨਾਂ ਮੈਂ ਕੱਟ ਦੂੰਗਾ। ਇੱਕ।